ਉਹ ਸਮਾਜ ਚਾਹੁੰਦਾ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਜਿਹੜਾ ਹੈਗਾ ਇਹ ਕੰਮ ਕਰਨਗੇ, ਪਰੰਤੂ ਇਹਨਾਂ ਨੇ ਇੱਕ ਬਹੁਤ ਹੀ ਵੱਡਾ ਧਰੋਹ ਜਿਹੜਾ ਹੈਗਾ ਉਹ ਸਮਾਜ ਦੇ ਨਾਲ ਕਮਾਇਆ ਹੈਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਇਹ ਬੀਜੇਪੀ ਸਰਕਾਰ ਜਿਹੜੀ ਇੱਕ ਫਿਰਕਾਪ੍ਰਸਤੀ ਦੇ ਨਾਲ ਸੰਬੰਧ ਰੱਖਦੀ ਆ, ਜਿਹੜੀ ਮਨੂਵਾਦੀ ਸੋਚ ਦੇ ਨਾਲ ਚੱਲ ਰਹੀ ਹੈਗੀ ਆ ਔਰ ਜਿਹੜੀ ਹੈਗੀ ਆ ਦਲਿਤ ਸਮਾਜ ਨੂੰ ਜਿਹੜਾ ਹੈਗਾ ਅੱਖੋਂ ਪਰੋਖੇ ਕਰਦੀ ਆ, ਉਹਦੇ ਵਿੱਚ ਗਏ ਨੇ। ਮੈਂ ਇਹ ਗੱਲ ਸਾਫ਼ ਸਪਸ਼ਟ ਕਰ ਦੇਣੀ ਚਾਹੁੰਦਾ ਆ ਕਿ ਆਮ ਆਦਮੀ ਪਾਰਟੀ ਜਿਹੜੀ ਸੈਕੂਲਰ ਤੇ ਧਰਮ ਨਿਰਪੱਖ ਪਾਰਟੀ ਆ, ਜੇ ਉਸ ਪਾਰਟੀ ਦੇ ਵਿੱਚ ਇਹ ਨਹੀਂ ਟਿਕ ਸਕੇ ਤਾਂ ਇਹ ਕਿਤੇ ਵੀ ਨਹੀਂ ਟਿਕਣਗੇ। ਅਗਰ ਇਹਨਾਂ ਨੇ ਇਸ ਪਾਰਟੀ ਨਾਲ ਧਰੋਹ ਕੀਤਾ ਹੈਗਾ ਤਾਂ ਲੋਕ ਇਹਨਾਂ ਨੂੰ ਮੇਰੇ ਹਿਸਾਬ ਨਾਲ ਬਿਲਕੁਲ ਮੂੰਹ ਨਹੀਂ ਲਾਉਣਗੇ।
ਇਹ ਧਰੋਹ ਹੋਇਆ ਕਿਉਂ? ਇਹਦੇ ਪਿੱਛੇ ਕਾਰਨ ਕੀ ਸੀ? ਵਿਕ ਗਏ, ਪੈਸੇ ਦੇ ਤੇ, ਕੀ ਕਾਰਨ ਰਿਹਾ?
ਮੈਂ ਕਹਿੰਦਾ ਜੀ, ਉਹਨਾਂ ਨੇ ਸਮਾਜ ਲਈ ਕੀਤਾ ਕੀ ਆ?
ਆਮ ਆਦਮੀ ਪਾਰਟੀ ਦੇ ਵਿੱਚ ਇੱਕ ਵੱਡਾ ਬਦਲਾਅ ਦੇਖਣ ਨੂੰ ਮਿਲਿਆ, ਸਿਆਸਤ ਵਿੱਚ ਇੱਕ ਵੱਡਾ ਬਦਲਾਅ ਦੇਖਣ ਨੂੰ ਮਿਲਿਆ। ਜਲੰਧਰ ਦੀ ਸੀਟ ਜਿਸ ਦੇ ਉੱਤੋਂ ਦੋ ਵੱਡੇ ਲੀਡਰ ਐਲਾਨੇ ਗਏ ਸੀਗੇ, ਇੱਕ ਵਿਧਾਨ ਸਭਾ ਚੋਣਾਂ ਦੇ ਵਿੱਚ ਤੇ ਇੱਕ ਜ਼ਿਮਨੀ ਚੋਣਾਂ ਦੇ ਵਿੱਚ, ਉਹਨਾਂ ਦੋਵਾਂ ਲੀਡਰਾਂ ਨੇ ਹੁਣ ਬਾਏ ਬਾਏ ਕਰ ਦਿੱਤੀ ਹੈ। ਜਲੰਧਰ ਸੀਟ ਤੋਂ ਆਮ ਆਦਮੀ ਪਾਰਟੀ ਨੂੰ ਬਾਏ ਬਾਏ ਕਰਤੀ ਹੈ ਔਰ ਜਾ ਕੇ ਭਾਜਪਾ 'ਚ ਰਲੇ ਨੇ। ਇਸ ਤੋਂ ਬਾਅਦ ਕੀ ਸਮੀਕਰਨ ਕਹਿੰਦੇ ਨੇ ਸਿਆਸਤ ਦੇ, ਲੋਕ ਸਭਾ ਚੋਣਾਂ ਦੇ, ਹਰ ਇੱਕ ਚੀਜ਼ ਜਾਣਨ ਦੀ ਕੋਸ਼ਿਸ਼ ਕਰ। ਸਾਡੇ ਨਾਲ ਮੌਜੂਦ ਨੇ ਪ੍ਰਿੰਸੀਪਲ ਪ੍ਰੇਮ ਕੁਮਾਰ ਔਰ ਇਸ ਮਾਮਲੇ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਇੱਕ ਲੋਕਤੰਤਰ ਦੇ ਥੰਮ੍ਹ ਹੋ। ਤੁਹਾਡੇ ਮਾਧਿਅਮ ਰਾਹੀਂ ਸਮਾਜ ਦੇ ਵਿੱਚ ਉਹ ਚਿਣਗ ਜਾਂਦੀ ਹੈਗੀ ਆ ਜਿਹੜਾ ਸਮਾਜ ਜਿਹੜਾ ਹੈਗਾ ਚਾਹੁੰਦਾ ਆ ਔਰ ਜਿਹੜਾ ਕਬੂਲ ਕਰਦਾ ਹੈਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਪ੍ਰਿੰਸੀਪਲ ਸਾਹਿਬ, ਜਿਨ੍ਹਾਂ ਨੂੰ ਐਨੇ ਹੋਜ ਦੇ ਨਾਲ ਜਿਤਾਇਆ ਸੀ, ਜਿਨ੍ਹਾਂ ਨੂੰ ਗਾਂਹ ਲੈ ਕੇ ਆਉਂਦਾ ਸੀ, ਐਨੀਆਂ ਰੈਲੀਆਂ ਕੱਢ ਕੇ ਜਿਨ੍ਹਾਂ ਨੂੰ ਅੱਗੇ ਤੋਰਿਆ, ਉਹੀ ਹੁਣ ਅੱਧ ਵਿਚਾਲੇ ਸੱਖਣਾ ਛੱਡ ਗਏ।
ਦੇਖੋ ਜੀ, ਗੱਲ ਇਸ ਤਰ੍ਹਾਂ ਆ, ਜਿੱਥੇ ਤੱਕ ਮੈਂ ਇੱਕ ਪੋਲੀਟੀਕਲ ਸਿਨੈਰੀਓ ਦੇ ਨਾਲ ਵੇਖ ਰਿਹਾ ਹੈਗਾ ਆ, ਪਿਛਲੇ ਦਿਨਾਂ ਦੇ ਵਿੱਚ ਆਪਣੇ ਜਿਹੜੀ ਲੋਕ ਸਭਾ ਦੀ ਜਲੰਧਰ ਦੀ ਜਿਹੜੀ ਸੀ ਉਹ ਹੋਈ ਸੀ ਚੋਣ, ਜਿਮਨੀ ਚੋਣ ਹੋਈ ਸੀ, ਜਿਸ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਜੀ ਲਗਭਗ 57,000 ਦੀ ਵੋਟ ਬੈਂਕ ਦੇ ਨਾਲ ਜਿਹੜਾ ਸੀ ਉਹਨਾਂ ਨੇ ਉਹ ਲੀਡ ਬਣਾਈ ਸੀ। ਉਸ ਲੀਡ ਦੇ ਵਿੱਚ ਜੇ ਮੈਂ ਬਹੁਤ ਵੱਡਾ ਯੋਗਦਾਨ ਕਹਾਂ ਤਾਂ ਐਸਸੀ ਵੋਟ ਬੈਂਕ ਦਾ ਸੀ, ਦਲਿਤ ਵੋਟ ਬੈਂਕ ਦਾ ਸੀਗਾ, ਕਿਉਂਕਿ ਅਸੀਂ ਵੇਖਦੇ ਹਾਂ ਕਿ ਹਲਕਾ ਵਿਧਾਨ ਸਭਾ ਫਿਲੌਰ, ਹਲਕਾ ਵਿਧਾਨ ਸਭਾ ਆਦਮਪੁਰ, ਹਲਕਾ ਵਿਧਾਨ ਸਭਾ ਕਰਤਾਰਪੁਰ ਔਰ ਇਹਨਾਂ ਤਿੰਨਾਂ ਚਾਰ ਹਲਕਿਆਂ ਦੇ ਵਿੱਚ ਦਲਿਤ ਵੋਟ ਬੈਂਕ ਜਿਹੜੀ ਹੈਗੀ ਆ, ਐਸਸੀ ਵੋਟ ਬੈਂਕ ਜਿਹੜੀ ਹੈਗੀ ਆ, ਬਹੁਤ ਹੈਗਾ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਮੈਂ ਪੜਚੋਲ ਕੀਤੀ ਆ, ਲਗਭਗ 7000 ਵੋਟ ਬੈਂਕ ਦੇ ਨਾਲ ਜਿਹੜੀ ਸੀ ਉੱਥੇ ਲੀਡ ਲਈ ਹੈਗੀ ਆ ਔਰ ਦੂਸਰੇ ਨੰਬਰ ਦੇ ਵਿੱਚ ਲਗਭਗ 7000 ਵੋਟ ਬੈਂਕ ਦੇ ਨਾਲ ਆਦਮਪੁਰ ਤੋਂ ਲੀਡ ਲਈ ਗਈ ਆ ਔਰ 12,000 ਦੀ ਲੀਡ ਜਿਹੜੀ ਹੈਗੀ ਆ ਹਲਕਾ ਵਿਧਾਨ ਸਭਾ ਕਰਤਾਰਪੁਰ ਤੋਂ ਲਈ ਗਈ ਆ। ਸਾਰੇ ਹਲਕਿਆਂ ਦੇ ਵਿੱਚੋਂ ਜਿਹੜੀ ਆ ਲੀਡ ਬਣੀ ਸੀ, ਉਹ ਕਿਹੜੀ ਲੀਡ ਸੀਗੀ? ਉਹ ਐਸਸੀ ਸਮਾਜ ਦੀ, ਦਲਿਤ ਸਮਾਜ ਦੀ ਸੀ, ਕਿਉਂਕਿ ਉਹ ਸਮਾਜ ਚਾਹੁੰਦਾ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਜਿਹੜਾ ਹੈਗਾ ਇਹ ਕੰਮ ਕਰਨਗੇ। ਇਹ ਜਿਹੜੀ ਸਾਡੀ ਸੋਚ ਹੈ, ਜਿਹੜੇ ਸਾਡੇ ਉਹ ਰਹਿਬਰ ਨੇ, ਜਿਹੜੇ ਸਾਡੇ ਸੰਵਿਧਾਨ ਦੇ ਨਿਰਮਾਤਾ ਨੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ, ਉਸ ਦੀ ਸੋਚ ਨੂੰ ਲੈ ਕੇ ਜਿਹੜਾ ਹੈਗਾ ਉਹ ਅੱਗੇ ਚੱਲਣਗੇ। ਪਰੰਤੂ ਇਹਨਾਂ ਨੇ ਇੱਕ ਬਹੁਤ ਹੀ ਵੱਡਾ ਧਰੋਹ ਜਿਹੜਾ ਹੈਗਾ ਉਹ ਸਮਾਜ ਦੇ ਨਾਲ ਕਮਾਇਆ ਹੈਗਾ, ਉਹ ਸਮਾਜ ਨੂੰ ਬਹੁਤ ਹੀ ਵੱਡਾ ਧੋਖਾ ਦਿੱਤਾ ਹੈਗਾ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਇਹ ਬੀਜੇਪੀ ਸਰਕਾਰ ਜਿਹੜੀ ਇੱਕ ਫਿਰਕਾਪ੍ਰਸਤੀ ਦੇ ਨਾਲ ਸੰਬੰਧ ਰੱਖਦੀ ਆ, ਜਿਹੜੀ ਕਹਿੰਦੇ ਹੈਗੇ ਆ ਇੱਕ ਮਨੂਵਾਦੀ ਸੋਚ ਦੇ ਨਾਲ ਚੱਲ ਰਹੀ ਹੈਗੀ ਆ ਔਰ ਜਿਹੜੀ ਹੈਗੀ ਆ ਦਲਿਤ ਸਮਾਜ ਨੂੰ ਜਿਹੜਾ ਹੈਗਾ ਅੱਖੋਂ ਪਰੋਖੇ ਕਰਦੀ ਆ, ਉਹਦੇ ਵਿੱਚ ਗਏ ਨੇ। ਉਸ ਕਰਕੇ ਜਿਹੜਾ ਹੈਗਾ ਦਲਿਤ ਸਮਾਜ, ਐਸਸੀ ਸਮਾਜ ਜਿਹੜਾ ਹੈਗਾ ਇਹਨਾਂ ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਿੱਥੋਂ ਵੀ ਇਹ ਕਿਤੇ ਖੜਨਗੇ, ਉੱਥੋਂ ਜਿਹੜਾ ਹੈਗਾ ਭਾਜ ਦੇਣਗੇ।
ਐਨੇ ਲੋਕਾਂ ਨੇ ਗਾਂਹ ਲੈ ਕੇ ਆਉਂਦਾ, ਜਿਵੇਂ ਤੁਸੀਂ ਦੱਸਿਆ ਕਿ ਐਸਸੀ ਵੋਟ ਜਿਹੜੀ ਭਰਪੂਰ ਪਈ ਹੈ ਇਹਨਾਂ ਨੂੰ ਸਾਰੇ ਹਲਕਿਆਂ ਦੇ ਵਿੱਚੋਂ, ਪਰ ਤਾਂ ਵੀ ਇਹਨਾਂ ਨੇ ਲੋਕਾਂ ਦੇ ਸਾਰੇ ਸੁਪਨੇ ਹੇਠਾਂ ਲਿਆ ਕੇ ਸੱਟ ਦਿੱਤੇ ਅੰਤ ਦੇ ਵਿੱਚ, ਆਹੀ ਲੱਗਦਾ।
ਦੇਖੋ, ਗੱਲ ਇਸ ਤਰ੍ਹਾਂ ਆ, ਉਸ ਕੌਮ ਦੇ ਨਾਲ, ਉਸ ਸਮਾਜ ਦੇ ਨਾਲ, ਐਸਸੀ ਸਮਾਜ ਨਾਲ ਜਿਹੜਾ ਵੱਡਾ ਧਰੋਹ ਕਮਾਇਆ ਹੈਗਾ, ਕਿਉਂਕਿ ਮੈਂ ਇਹ ਗੱਲ ਸਾਫ਼ ਸਪਸ਼ਟ ਕਰ ਦੇਣੀ ਚਾਹੁੰਦਾ ਆ ਕਿ ਆਮ ਆਦਮੀ ਪਾਰਟੀ ਜਿਹੜੀ ਸੈਕੂਲਰ ਤੇ ਧਰਮ ਨਿਰਪੱਖ ਪਾਰਟੀ ਆ, ਜੇ ਉਸ ਪਾਰਟੀ ਦੇ ਵਿੱਚ ਇਹ ਨਹੀਂ ਟਿਕ ਸਕੇ ਤਾਂ ਇਹ ਕਿਤੇ ਵੀ ਨਹੀਂ ਟਿਕਣਗੇ, ਕਿਉਂਕਿ ਇਹ ਗਰੀਬਾਂ ਦੇ ਮਸੀਹਾ ਨਹੀਂ ਬਣ ਸਕਦੇ। ਗਰੀਬਾਂ ਦੇ ਮਸੀਹਾ ਆਮ ਆਦਮੀ ਪਾਰਟੀ ਆ। ਸਭ ਤੋਂ ਵੱਡਾ ਮੰਤਰੀ ਮੰਡਲ ਦੇ ਵਿੱਚ ਜਿਹੜਾ ਵੱਡਾ ਅਹੁਦਾ ਔਰ ਵੱਡਾ ਮੰਤਰੀ ਆ ਸਾਡੇ ਬਹੁਤ ਹੀ ਦਲਿਤ ਸਮਾਜ ਦਾ ਹਰਪਾਲ ਸਿੰਘ ਚੀਮਾ, ਜਿਹੜੇ ਵਿੱਤ ਮੰਤਰੀ ਆ। ਦੂਸਰੇ ਨੰਬਰ ਤੇ ਸਾਡੇ ਬਹੁਤ ਹੀ ਸਤਿਕਾਰਤ ਜਿਹੜੇ ਸਾਡੇ ਆਪਣੇ ਨੇ ਸਰਦਾਰ ਬਲਕਾਰ ਸਿੰਘ ਜੀ, ਦਲਿਤ ਸਮਾਜ ਦੇ ਵਿੱਚੋਂ ਸਥਾਨਕ ਸਰਕਾਰਾਂ ਮੰਤਰੀ, ਬਹੁਤ ਹੀ ਵੱਡੇ ਕੰਮ ਕਰ ਰਹੇ ਆ। ਤੀਸਰੇ ਨੰਬਰ ਤੇ ਲਾਲ ਚੰਦ ਕਟਾਰੂਚੱਕ ਜੀ, ਜਿਹੜੇ ਸਿਵਲ ਸਪਲਾਈ ਵਿਭਾਗ ਦੇ ਮੰਤਰੀ ਨੇ, ਬਹੁਤ ਅਹਿਮ ਆ ਔਰ ਬਹੁਤ ਹੀ ਵੱਡਾ ਕੰਮ ਕਰ ਰਹੇ ਨੇ। ਚੌਥਾ ਜਿਹੜਾ ਸਾਡੇ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਜੀ, ਉਹ ਵੀ ਬਹੁਤ ਹੀ ਵੱਡਾ ਵਿਧਾਨ ਪਦ ਹੈ। ਔਰ ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਬਹੁਤ ਹੀ ਵੱਡੇ ਪ੍ਰਧਾਨ ਬੁੱਧ ਰਾਮ ਜੀ ਜਿਹੜਾ ਹੈਗਾ ਉਹ ਸੇਵਾ ਨਿਭਾ ਰਹੇ ਆ। ਸੋ ਗਰੀਬਾਂ ਦੇ ਮਸੀਹਾ ਤੌਰ ਤੇ, ਦਲਿਤਾਂ ਦੇ ਮਸੀਹਾ ਬਣ ਕੇ ਆਮ ਆਦਮੀ ਪਾਰਟੀ ਜਿਹੜੀ ਉਹ ਸੇਵਾ ਕਰ ਰਹੀ ਹੈਗੀ ਆ। ਅਗਰ ਇਹਨਾਂ ਨੇ ਇਸ ਪਾਰਟੀ ਨਾਲ ਧਰੋਹ ਕੀਤਾ ਹੈਗਾ ਤਾਂ ਲੋਕ ਇਹਨਾਂ ਨੂੰ ਮੇਰੇ ਹਿਸਾਬ ਨਾਲ ਬਿਲਕੁਲ ਮੂੰਹ ਨਹੀਂ ਲਾਉਣਗੇ ਔਰ ਲੋਕ ਜਿਹੜੇ ਹੈਗੇ ਆ, ਹਰ ਪਿੰਡ, ਹਰ ਗਲੀ, ਹਰ ਬਰੂਹਾਂ ਤੋਂ ਜਿਹੜਾ ਹੈਗਾ ਇਹਨਾਂ ਦਾ ਮੂੰਹ ਤੋੜ ਜਵਾਬ ਦੇਣਗੇ।
ਇਹ ਤਾਂ ਹੁਣ ਦਰਦ ਉੱਠਦਾ ਹੀ ਹੈ ਕਿ ਇਹਨਾਂ ਨੇ ਧੋਖਾ ਦਿੱਤਾ, ਧਰੋਹ ਦਿੱਤਾ ਹੈ, ਪਰ ਗੱਲ ਇਹ ਹੈ ਕਿ ਦਿੱਤਾ ਕਾਹਨੂੰ, ਇਹ ਧਰੋਹ ਹੋਇਆ ਕਿਉਂ, ਇਹਦੇ ਪਿੱਛੇ ਕਾਰਨ ਕੀ ਸੀ? ਵਿਕ ਗਏ, ਪੈਸੇ ਦੇ ਤੇ, ਕੀ ਕਾਰਨ ਰਿਹਾ?
ਇਹ ਤਾਂ ਦੇਖੋ ਜੀ ਉਹਨਾਂ ਨੂੰ ਪਤਾ ਹੈਗਾ, ਉਹਨਾਂ ਦਾ ਨਿੱਜੀ ਮਫਾਦ, ਨਿੱਜੀ ਸਵਾਰਥ ਜਿਹੜਾ ਉਹਨਾਂ ਦਾ ਕੀ ਹੋ ਸਕਦਾ ਸੀਗਾ। ਅਗਰ ਕੋਈ ਬੰਦਾ ਅਜਿਹੀ ਪਾਰਟੀ ਜਿਹੜੀ ਵਿਚਾਰਧਾਰਾ ਨਾਲ ਜੁੜੀ ਆ, ਬਾਬਾ ਸਾਹਿਬ ਦੀ ਸੋਚ ਦੇ ਨਾਲ ਜੁੜੀ ਆ, ਐਸਸੀ ਸਮਾਜ ਦੀ ਸੋਚ ਦੇ ਨਾਲ ਜੁੜੀ ਆ, ਜੇ ਉਹਨੂੰ ਛੱਡ ਕੇ ਗਏ ਆ, ਕਿਤੇ ਨਾ ਕਿਤੇ ਤਾਂ ਸਵਾਰਥ, ਕਿਤੇ ਨਾ ਕਿਤੇ ਤਾਂ ਨਿੱਜ, ਕਿਤੇ ਨਾ ਕਿਤੇ ਤਾਂ ਉਹਦਾ ਹਿੱਤ ਆਪਣਾ ਜਿਹੜਾ ਹੈਗਾ ਉਹ ਜੁੜਿਆ ਹੋ ਸਕਦਾ। ਪਰੰਤੂ ਲੋਕਾਂ ਨੇ ਉਹ ਹਿੱਤ, ਮਫਾਦ, ਨਿੱਜ ਜਿਹੜਾ ਹੈਗਾ ਉਹ ਸਾਰਾ ਖਤਮ ਕਰ ਦੇਣਾ ਹੈਗਾ। ਲੋਕਾਂ ਨੇ ਬਿਲਕੁਲ ਇਹਨਾਂ ਨੂੰ ਮੂੰਹ ਨਹੀਂ ਲਾਉਣਾ, ਤੁਸੀਂ ਆਉਣ ਵਾਲੇ ਸਮੇਂ ਦੇਖੋਗੇ।
ਅੱਛਾ, ਉਹ ਤਾਂ ਦਾਅਵੇ ਨਾਲ ਇਹ ਗੱਲ ਕਹਿੰਦੇ ਨੇ ਕਿ ਸਾਡਾ ਕੰਮ ਨਹੀਂ ਸੀ ਹੋ ਰਿਹਾ, ਸਾਡੇ ਲੋਕਾਂ ਦਾ ਕੰਮ ਨਹੀਂ ਸੀ ਹੋ ਰਿਹਾ, ਅਸੀਂ ਤਾਂ ਤਾਂ ਛੱਡ ਕੇ ਗਏ।
ਮੈਂ ਕਹਿੰਦਾ ਜੀ ਉਹਨਾਂ ਨੇ ਸਮਾਜ ਲਈ ਕੀਤਾ ਕੀ ਆ? ਸਮਾਜ ਲਈ ਉਹੋ ਹੀ ਲੀਡਰ ਬਣ ਸਕਦਾ ਜਿਹੜਾ ਕੰਮ ਕਰਦਾ ਆ। ਪਾਰਟੀ ਨੇ ਬਹੁਤ ਵੱਡੇ ਕੰਮ ਜਿਹੜੇ ਹੈਗੇ ਆ ਐਸਸੀ ਸਮਾਜ, ਦਲਿਤ ਸਮਾਜ ਲਈ ਕੀਤੇ ਹੈਗੇ ਆ। ਮੈਂ ਕਹਿੰਦਾ ਵੱਡਾ ਇੱਕ ਕਹਿੰਦਾ ਭਾਰਤ ਦੇ ਵਿੱਚ ਨਹੀਂ, ਪੂਰੇ ਵਿਸ਼ਵ ਦੇ ਵਿੱਚ ਇੱਕ ਵੱਡੀ ਕ੍ਰਾਂਤੀ ਲਿਆਂਦੀ ਆ ਕਿ 600 ਯੂਨਿਟ ਜਿਹੜੇ ਹੈਗੇ ਆ ਫ੍ਰੀ ਹੋਣੇ ਹੈਗੇ ਆ। ਮੇਰਾ ਹੋਇਆ ਫ੍ਰੀ, ਮੈਨੂੰ 4-5 ਹਜ਼ਾਰ ਰੁਪਈਆ ਜਿਹੜੇ ਬਚਤ ਹੈਗੀ ਆ, ਮੈਂ ਆਪਣੇ ਬੱਚਿਆਂ ਦਾ ਜਿਹੜਾ ਹੈਗਾ ਉਹ ਕਿਤੇ ਹੋਰ ਕਰ ਸਕਦਾ ਹੈਗਾ। ਤੁਹਾਡੇ ਹੋ ਸਕਦੇ, ਸਾਰੇ ਹੋ ਸਕਦੇ। ਇਹ ਇੱਕ ਵੱਡੀ ਇੱਕ ਰੈਵੋਲੂਸ਼ਨ ਹੀ ਨਹੀਂ ਹੈਗੀ ਆ। ਔਰ ਨੌਕਰੀਆਂ ਦਿੱਤੀਆਂ 43,000, ਠੀਕ ਹੈ ਕਿ ਨਹੀਂ? ਹਰ ਪੱਖ ਤੋਂ ਵਿਕਾਸ ਦੇ ਕੰਮ ਹੋ ਰਹੇ ਹੈਗੇ ਆ। ਇਹ ਤਾਂ ਹੁਣ ਐਵੇਂ ਦੂਸ਼ਣਬਾਜ਼ੀ ਲਾਉਣੀ ਜੀ ਅਸੀਂ ਐਸ ਕਰਕੇ ਗਏ ਆ। ਇਹ ਵਿੱਚ ਰਹਿ ਕੇ ਉਸ ਵਕਤ ਗੱਲ ਕਰਦੇ, ਹੁਣ ਤਾਂ ਜਦੋਂ ਚਲੇ ਗਏ ਹੈਗੇ ਆ ਤਾਂ ਇਹ ਭੀਮ ਰਾਓ ਅੰਬੇਡਕਰ ਸਾਹਿਬ ਦੀ ਜਿਹੜੇ ਸਾਡੇ ਰਹਿਬਰ ਨੇ, ਉਹਨਾਂ ਦੀ ਸੋਚ ਨੂੰ ਜਿਹੜਾ ਹੈਗਾ ਇਹ ਖਤਮ ਕਰਕੇ ਗਏ ਆ। ਲੋਕ ਇਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾਉਣਗੇ। ਧੰਨਵਾਦ।
ਅੰਤ ਦੇ ਵਿੱਚ ਮੇਰਾ ਆਹੀ ਪੁੱਛਣਾ ਹੈ ਕਿ ਹੁਣ ਇਹਨਾਂ ਦੇ ਜਾਣ ਤੋਂ ਬਾਅਦ, ਕਿਉਂਕਿ ਇਹਨਾਂ ਨੂੰ ਜਿਤਾਉਣ ਪਿੱਛੇ ਬੜੀ ਵਰਕਫੋਰਸ ਲੱਗੀ ਹੈ, ਬਹੁਤ ਲੋਕਾਂ ਦੇ ਸੁਪਨੇ ਇਹਨਾਂ ਦੇ ਪਿੱਛੇ ਸੀਗੇ, ਹੁਣ ਜੇ ਛੱਡ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਕਿਤੇ ਹੁਣ ਲੰਗੜੀ ਤਾਂ ਨਹੀਂ ਹੋਗੀ?
ਆਮ ਆਦਮੀ ਪਾਰਟੀ ਦਾ ਮਨੋਬਲ ਬਹੁਤ ਹੀ ਅੱਗੇ ਹੋ ਗਿਆ। ਅਜਿਹੇ ਲੀਡਰ ਜਿਹੜੇ ਹੈਗੇ ਆ, ਇੱਕ ਸਾਗਰ ਆ, ਸਾਗਰ ਦੇ ਵਿੱਚੋਂ ਬੂੰਦ ਕੱਢ ਲਈ, ਬਾਲਟੀ ਪਾ ਲਈ, ਕੋਈ ਫਰਕ ਨਹੀਂ ਪੈਂਦਾ ਹੈਗਾ। ਇੱਕ ਜਿਹੜੀ ਆਮ ਆਦਮੀ ਪਾਰਟੀ ਆ, ਸਰਕਾਰ ਜਿਹੜੀ ਉਹ ਸਾਗਰ ਦੇ ਤੌਰ ਤੇ ਕੰਮ ਕਰ ਰਹੀ ਹੈਗੀ ਆ ਔਰ ਉਹਦੇ ਵਿੱਚ ਇਹ ਬਾਹਰ ਗਏ ਆ, ਠੀਕ ਹੈ ਕਿ ਨਹੀਂ? ਬਹੁਤ ਹੀ ਵੱਡੀ ਗਲਤੀ ਹੈਗੀ ਆ ਔਰ ਨਿੱਜਲੀ ਗਏ ਆ। ਲੋਕਾਂ ਨੇ ਬਿਲਕੁਲ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਹੈਗਾ ਸਰ।
ਠੀਕ ਹੈ, ਬਿਲਕੁਲ। ਤੇ ਅੰਤ ਦੇ ਵਿੱਚ ਇੱਥੇ ਆ ਕੇ ਕਨਕਲੂਜਨ ਬਣਦਾ ਹੈ ਕਿ ਫਿਲਹਾਲ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਹਾਰੀ ਨਹੀਂ, ਅਗਾਂਹ ਵੱਧਦੀ ਜਾ ਰਹੀ ਹੈ। ਮਨੋਬਲ ਹੋਰ ਸਟਰੋਂਗ ਹੋਇਆ, ਮੋਟੀਵੇਸ਼ਨ ਹੋਰ ਜ਼ਿਆਦਾ ਵਧੀ ਹੈ ਔਰ ਇਸੇ ਨੂੰ ਲੈ ਕੇ ਅਗਾਂਹ ਵੱਧਦੇ ਜਾਣਾ ਹੈ ਔਰ ਆਉਂਦੇ ਸਮੇਂ ਦੇ ਵਿੱਚ ਜਿੱਤ ਹਾਸਲ ਕਰਨ ਦਾ ਦਾਅਵਾ ਆਮ ਆਦਮੀ ਪਾਰਟੀ ਦਾ। ਕੀ ਕਹਿੰਦੇ ਨੇ ਸਮੀਕਰਨ, ਆਉਂਦਾ ਸਮਾਂ ਦੱਸੇਗਾ।
Subscribe to One India channel and never miss an update.